ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। DERA BABA NANAK ਦੇ ਪਿੰਡ ਜੋਟਲੀ ਸੂਰਤ ਮੱਲੀ ਵਿੱਚ ਅੱਜ NIA ਦੀ ਟੀਮ ਨੇ ਸਵੇਰੇ ਮਨਦੀਪ ਸਿੰਘ ਤੇ ਜਗਰੂਪ ਸਿੰਘ ਦੇ ਘਰਾਂ ਵਿੱਚ ਛਾਪੇਮਾਰੀ ਕੀਤੀ ਤੇ ਜਾਂਚ 3 ਘੰਟੇ ਦੇ ਕਰੀਬ ਚੱਲਦੀ ਰਹੀ। ਦੂਜੇ ਪਾਸੇ ਜਦੋਂ ਅਧਿਕਾਰੀਆਂ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਇਨਕਾਰ ਕਰ ਦਿੱਤਾ। ਇਸ ਸਬੰਧ ਵਿੱਚ ਮਨਦੀਪ ਨਾਲ ਜਦੋਂ ਗੱਲ ਹੋਈ ਤਾਂ ਉਸਨੇ ਕਿਹਾ ਹੈ ਕਿ ਉਹ ਗਰੀਬ ਬੰਦਾ ਹੈ ਤੇ ਇੱਕ ਢਾਬੇ ਤੇ ਕੰਮ ਕਰਦਾ ਹੈ। ਉਸਨੇ ਇਹ ਵੀ ਕਿਹਾ ਹੈ ਕਿ ਜੋ NIA ਦੀ ਟੀਮ ਨੇ ਪੁੱਛਿਆ ਸੀ, ਉਹ ਸਹੀ ਸਹੀ ਜਵਾਬ ਦੇ ਦਿੱਤੇ। ਮਨਦੀਪ ਨੇ ਵੀ ਕਿਹਾ ਹੈ ਕਿ NIA ਦੀ ਪੇਸ਼ ਹੋਣ ਲਈ ਵੀ ਕਿਹਾ ਗਿਆ ਤੇ ਉਹ ਜਦੋਂ ਬੁਲਾਣਗੇ ਉਹ ਤੋਂ ਜ਼ਰੂਰ ਉਹ ਜਾਣਗੇ।
ਪਰਿਵਾਰ 'ਚ ਮੇਰੇ ਡੈਡੀ ਆ, ਮੰਮੀ ਆ, ਦੋ ਬ੍ਰਦਰ ਆ, ਇੱਕ ਬ੍ਰਦਰ ਬਾਹਰ ਆ ਜੀ, ਬਾਹਰ ਦੁਬਈ ਆ ਜੀ, ਅਤੇ ਮੈਂ ਖੁਦ ਢਾਬੇ 'ਤੇ ਕੰਮ ਕਰਦਾ ਹਾਂ ਜੀ। ਹਾਂਜੀ, ਅਤੇ ਮੈਂ ਆਪਣੇ ਘਰ ਦੇ ਹਾਲਾਤਾਂ ਕਰਕੇ ਜੀ ਬਾਹਰ ਕੰਮ ਕਰਦਾ ਹਾਂ ਜੀ। ਅੱਜ ਸਾਡੇ ਘਰ NIA ਦੀ ਟੀਮ ਆਈ ਸੀ ਜੀ, ਸਾਡੇ ਤੋਂ ਪੁੱਛਗਿੱਛ ਹੋਈ ਆ ਵੀ ਤੁਹਾਡੇ 'ਤੇ ਮਤਲਬ ਕੋਈ ਕਾਰਵਾਈ ਕਰਨ, ਅਤੇ ਇਸ ਕਰਕੇ ਸਾਡੇ 'ਤੇ ਇੱਦਾਂ ਦਾ ਕੋਈ ਚੀਜ਼ ਨਹੀਂ ਆ, ਸਾਡਾ ਕੋਈ ਸਬੰਧ ਨਹੀਂ ਆ ਕਿਸੇ ਨਾਲ। ਅਸੀਂ ਗਰੀਬ ਪਰਿਵਾਰ ਨਾਲ ਰਿਲੇਟਡ ਬੰਦੇ ਹਾਂ, ਅਸੀਂ ਆਪਣੇ ਆਪ ਨੂੰ ਨਿਰਦੋਸ਼ ਹਾਂ ਜੀ।
ਕਿਹੜੀ ਗੱਲੋਂ ਰੇਡ ਹੋਈ ਹੈ, ਦੱਸ ਕੇ ਗਏ?
ਰੇਡ ਕਹਿੰਦੇ ਤੁਹਾਡੀ ਕਿਸੇ ਨਾਲ ਗੱਲ ਹੁੰਦੀ ਹੈ ਜੀ, ਹੈਪੀ ਪਸ਼ੀਆ ਨਾਲ ਜੀ, ਪਰ ਸਾਡੀ ਕਿਸੇ ਨਾਲ ਕੋਈ ਗੱਲ ਨਹੀਂ ਜੀ ਹੁੰਦੀ ਜੀ, ਆਪਾਂ ਕੋਈ ਸਬੰਧ ਨਹੀਂ ਕਿਸੇ ਨਾਲ ਰੱਖਦੇ।
ਕਿੱਥੇ?
ਹਾਂਜੀ।
ਕਿੰਨਾ ਚਿਰ ਰੇਡ ਚੱਲੀ?
ਸਰ, ਰੇਡ ਸਿਰਫ 20-25 ਮਿੰਟ ਚੱਲੀ ਹੈ ਜੀ।
7:30 ਵਜੇ ਆਏ?
ਹਾਂਜੀ, 6 ਵਜੇ ਦੇ ਆਏ ਜੀ।
2.5 ਤੋਂ 3 ਘੰਟੇ ਰੇਡ?
ਹਾਂਜੀ।
ਅੰਦਰ ਕੋਈ ਫੋਲਾ ਫਾਲੀ ਕੀਤੀ?
ਹਾਂਜੀ, ਤਲਾਸ਼ੀ ਲਈ ਹੈ ਜੀ ਘਰ ਦੀ। ਹਾਂਜੀ, ਪਰ ਕੋਈ ਨਹੀਂ ਮਿਲਿਆ ਜੀ। ਹਾਂਜੀ।
ਕੀ ਲੱਗਦਾ ਕਿ ਕਿਉਂ ਜਿਹੜਾ ਵਾ ਇਹ ਇੰਨਾ ਲੰਬਾ ਸਮਾਂ ਰੇਡ ਚੱਲੀ ਤੇ ਤੁਹਾਡਾ ਹੀ ਕਿਉਂ ਨਾਮ?
ਸਰ, ਸਾਡਾ ਨਾਮ ਇਸ ਕਰਕੇ ਲਿਆ ਕਿ ਉਹਨਾਂ ਨੂੰ ਕੋਈ ਸ਼ੱਕ ਸੀ ਸਾਡੇ 'ਤੇ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੈ ਜੀ।
ਇੱਕ ਜਗਰੂਪ ਸਿੰਘ ਨਾਮ ਦਾ ਵਿਅਕਤੀ ਆ, ਮੁੰਡਾ ਵਾ।
ਹਾਂਜੀ।
ਉਹਦੇ ਘਰ ਵੀ ਰੇਡ ਹੋਈ, ਉਹ ਵੀ ਨਾਲ ਜੋੜਿਆ ਜਾ ਰਿਹਾ।
ਬਟ ਸਰ, ਮੈਨੂੰ ਉਹਨਾਂ ਦੇ ਬਾਰੇ ਕੁਝ ਨਹੀਂ ਪਤਾ ਜੀ।
ਦੋ ਘਰਾਂ 'ਚ ਰੇਡ ਹੋਈ।
ਹਾਂਜੀ।
ਵੀਰਵਾਰ ਰਾਤੀ ਆਈ ਤੇਜ਼ ਹਨੇਰੀ ਝੱਖੜ ਕਾਰਨ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਅਧੀਨ ਆਉਂਦੇ ਪਿੰਡ ਰਾਏਚੱਕ ਵਿੱਚ ਕਣਕ ਦੇ ਨਾੜ ਨੂੰ ਅੱਗ ਲੱਗ ਗਈ ਤੇ ਗੁਜਰਾ ਡੇਰੇ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਭਿਆਨਕ ਅੱਗ ਕਾਰਨ 20 ਮੱਝਾਂ, 15 ਬੱਕਰੀਆਂ ਅੱਗ ਨਾਲ ਸੜ ਕੇ ਸੁਆਹ ਹੋ ਗਈਆਂ। ਮਰਨ ਤੋਂ ਇਲਾਵਾ ਦਰਜਨਾਂ ਪਸ਼ੂ ਝੁਲਸ ਵੀ ਗਏ। ਅੱਗ ਇੰਨੀ ਭਿਆਨਕ ਸੀ ਕਿ ਕੁੱਲ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਿਆ, ਜਿਸ ਵਿੱਚ ਲਪੇਟ ਵਿੱਚ ਆਉਣ ਕਾਰਨ ਟਰੈਕਟਰ, ਦੋ ਰੇੜੇ, 1.5 ਲੱਖ ਰੁਪਏ ਦੀ ਨਕਦੀ ਅਤੇ ਸੋਨਾ ਵੀ ਸੜ ਗਿਆ।
ਇਹ ਕੋਟਲੀ ਤੋਂ ਅੱਗ ਆਈ ਹੈ ਹਨੇਰੀ ਵਿੱਚ ਤੇ ਇੱਥੇ ਸਾਡੇ ਕੁੱਲਾਂ ਦੇ ਵਿੱਚੋਂ ਦੀ ਲੰਘ ਗਈ ਹੈ। ਸਾਡੀਆਂ ਜਾਣੇ 20-25 ਮਹੀਆਂ ਜਿਹੜੀਆਂ ਨਾ, ਉਹ ਜਲ ਚੁੱਕੀਆਂ ਨੇ। 10 ਬੱਕਰੀਆਂ ਵੀ ਇੱਕ ਘਰ ਦੀਆਂ ਜਲ ਚੁੱਕੀਆਂ ਆ, 20-15 ਮਹੀਆਂ ਇੱਕ ਘਰ ਦੀਆਂ ਜਲ ਚੁੱਕੀਆਂ ਨੇ। ਬੱਕਰੀਆਂ 10 ਬੱਕਰੀਆਂ ਇੱਕ ਘਰ ਦੀਆਂ ਜਲ ਚੁੱਕੀਆਂ ਜੀ।
ਹੋਰ ਕੋਈ ਟਰੈਕਟਰ ਵਗੈਰਾ ਕੋਈ ਹੋਰ ਕੋਈ?
ਟਰੈਕਟਰ, ਇੱਕ ਟਰੈਕਟਰ ਵੀ ਜਲ ਗਿਆ ਆ ਤੇ 3.5 ਲੱਖ ਸਾਡਾ ਸੋਨਾ ਜਿਹੜਾ ਉਹ ਵੀ ਜਲ ਚੁੱਕਾ ਆ। ਇੱਕ ਘਰ ਦਾ 4 ਲੱਖ ਰੁਪਈਆ ਇਕੱਠਾ ਕੀਤਾ ਸੀ ਪੈਲੀ ਲੈਣ ਵਾਸਤੇ, ਤੇ ਦੂਜੇ ਭਰਾ ਨੇ 5 ਲੱਖ ਰੁਪਈਆ ਕੀਤਾ ਸੀ ਪੈਲੀ ਲੈਣ ਵਾਸਤੇ ਇਕੱਠਾ ਕੀਤਾ ਸੀ, ਉਹ ਵੀ ਵਿੱਚੇ ਜਲ ਗਿਆ ਹੈ। ਅਜੇ ਇੱਥੇ ਤੱਕ ਕੋਈ ਨਹੀਂ ਆਏ। ਪੁਲਿਸ ਵਾਲੇ ਆਏ ਸੀ ਮੁਲਾਜ਼ਮ ਥਾਣਿਓਂ, ਉਹ ਵੀ ਕੁਛ ਲੇਖ ਲਾਖ ਕੇ ਲੈ ਗਏ। ਇਹ ਅਜੇ ਤੱਕ ਸਾਨੂੰ ਇੱਥੇ ਕੁਛ ਨੁਕਸਾਨ ਕੋਈ ਨਹੀਂ ਸਾਡੇ ਨੂੰ ਦਿੱਤਾ ਵੀ ਲਿਆ ਕੇ। ਅਜੇ ਕੋਈ ਭਰੋਸਾ ਸਾਨੂੰ ਦਿੰਦੇ ਆ ਵੀ ਤਾਂ ਪਿੰਡ ਦੇ ਦਿੰਦੇ ਆ ਵੀ ਤੁਹਾਡਾ ਕੁਛ ਨਾ ਕੁਛ ਕਰਾਂਗੇ, ਤੁਹਾਨੂੰ ਬਹੁਤ ਘਾਟਾ ਹੋਇਆ, ਤੁਹਾਡੇ ਨਾਲ ਬਹੁਤ ਘਟਨਾ ਵਰਤ ਗਈ ਹੈ, ਤੁਹਾਡੇ ਨਾਲ ਤੁਹਾਡੀ ਮਦਦ ਕਰਾਂਗੇ। ਅਜੇ ਤੱਕ ਭਾਜੀ ਕਿਸੇ ਨੇ ਸਾਡੀ ਮਦਦ ਨਹੀਂ ਕੀਤੀ। ਸਾਡੀ ਇਹੋ ਮੰਗ ਆ ਵੀ ਸਾਡੀ ਮੰਗ ਪੂਰੀ ਹੈ ਜਿਹੜੀ ਸਾਡਾ ਨੁਕਸਾਨ ਇਹ ਸਾਨੂੰ ਦਿੱਤਾ ਜਾਵੇ ਜੀ।
ਕੋਈ ਬੱਚਿਆਂ ਦਾ ਬਚਾਅ ਆ ਜਿਹੜੇ ਇੱਥੇ
ਬੱਚੇ ਇੱਕ ਗੁੱਡੀ ਦੇ ਨਾਲ ਲੱਕ ਨੂੰ ਸੇਕ ਲੱਗ ਗਿਆ ਦਾ ਜੀ। ਅਸੀਂ ਸਰਕਾਰਾਂ ਕੋਲੋਂ ਇਹੋ ਮੰਗ ਮੰਗਦੇ ਆ ਵੀ ਸਾਡਾ ਹੱਕ ਦਿੱਤਾ ਜਾਵੇ ਯਾਰ, ਅਸੀਂ ਗਰੀਬ ਬੰਦੇ ਆ, ਅਸੀਂ ਮੰਗ ਕੇ ਰੋਟੀ ਖਾਣ ਵਾਲੇ ਬੰਦੇ ਆ ਭਾਜੀ।
ਘਰਾਂ ਕੋ? ਠੀਕ ਹੈ।
ਬੱਚੇ ਲੈ ਕੇ ਨਿਕਲੀਆਂ, ਬੱਚੇ ਸੁੱਤੇ ਹੀ, ਬਾਹਾਂ ਤੋਂ ਖਿੱਚ ਕੇ ਬੱਚੇ ਖੜੇ ਆ, ਬੱਚੇ ਮਸਾਂ ਬਚਾਇਆ, ਹੋਰ ਕੁਛ ਨਹੀਂ ਗਿਆ। ਉਹ ਸਭ ਕੁਝ ਸੜ ਗਿਆ, ਜੋ ਸਾਡਾ ਮੰਜੀ ਮੁੰਜੀ, ਜੋ ਭਾਂਡਾ ਠੀਕਰ, ਮੱਝਾਂ, ਜੋ ਕੁਛ ਵੀ ਹੈ ਹੀ ਸੜ ਗਿਆ। ਬੰਦੇ ਇੱਥੇ ਨਹੀਂ, ਮਰਗ ਹੋ ਗਈ, ਉੱਥੇ ਚੱਲ ਗਈ। ਕੁਛ ਨਹੀਂ ਬਚਿਆ, ਟਰੈਕਟਰ ਟਰੇਲੀ, ਮੱਝਾਂ, ਕੁਛ ਨਹੀਂ ਬਚਿਆ, ਸੋਨਾ ਗਹਿਣਾ ਜੋ ਪੈਸੇ ਪੂਸੇ। ਸਰਕਾਰ ਆਈ ਤੇ ਇਹਨਾਂ ਨੇ ਸ਼ਾਮੇ ਰਾਤੀ ਵੀ ਕੋਈ ਨਹੀਂ, ਗੱਡੀ ਉਦੋਂ ਪਹੁੰਚੀ ਹੈ ਜਦੋਂ ਆਪ ਸੜ ਸੁੜ ਗਿਆ ਸੀ ਸਭ ਕੁਛ। ਮਦਦ ਮੰਗਣੀ ਹੈ ਸਾਨੂੰ, ਜੋ ਕੁਛ ਵੀ ਹੈ ਸਾਡਾ ਸੜਿਆ, ਸਾਡਾ
ਇਨਸਾਫ ਹੋਣਾ ਚਾਹੀਦਾ, ਇਨਸਾਫ ਹੋਣਾ ਚਾਹੀਦਾ ਸਾਨੂੰ।
ਇਨਸਾਫ ਹੋਣਾ ਚਾਹੀਦਾ।
ਇਹ ਰਾਤ ਅਸੀਂ ਸਾਡਾ ਮਾਮਾ ਪੂਰਾ ਹੋ ਗਿਆ ਕਿਲੇ, ਅਸੀਂ ਸਾਰੇ ਚੱਲ ਗਏ ਉੱਥੇ।
ਹਾਂਜੀ।
ਇਹ ਮਗਰ ਕਿਤੇ ਆਇਆ ਤੇ ਨਾਲ ਦੀਆਂ ਅਸੀਂ ਇਹਨਾਂ ਨੇ ਵਿੱਚ ਵਿੱਚ ਕੱਢੇ, ਮੱਝਾਂ ਬੱਧੀਆਂ ਸੀ ਪਿੰਡ ਦੇ ਨੇ ਖੋਲੀਆਂ, ਬਾਕੀ ਮੱਝਾਂ ਕੋਈ 20 25 ਸੜ ਗਈਆਂ ਵਾ, ਕੋਈ ਬੱਕਰੀਆਂ ਸੜ ਗਈਆਂ, ਘਰ ਵੀ ਸਾਰਾ ਸੜ ਗਿਆ, ਤਬਾਹੀ ਪੁੱਟੀ ਗਈ ਸਾਰੇ। ਆਹ ਵੇਖਣ ਨੂੰ ਕੱਖ ਨਹੀਂ ਦੇ ਰਿਹਾ, ਸਭ ਕੁਝ ਸੜ ਗਿਆ, ਤਬਾਹੀ ਪੁੱਟੀ ਗਈ ਸਾਰੇ ਘਰ ਦੀ।
ਕੋਈ ਹੋਰ ਕੀ ਜਿਹੜੀ ਇੱਕ ਕੋਈ ਟਰੈਕਟਰ ਵਗੈਰਾ ਹੋਰ ਕੀ ਚੀਜ਼ ਹੈ?
ਟਰੈਕਟਰ ਹੀ ਨਵਾਂ ਲਿਆਂਦਾ ਇੱਕ ਤੇ ਉਹ ਵੀ ਸੜ ਗਿਆ।
ਇੱਕ ਟਰੈਕਟਰ, ਮੋਟਰਸਾਈਕਲ ਸੜ ਗਿਆ ਤੇ
ਕੀ
ਕੋਈ 4 ਲੱਖ ਰੁਪਈਆ ਸਾਡੇ
ਬੱਕਰੀਆਂ ਬੱਕਰੀਆਂ ਸੜ ਗਈਆਂ,
ਵਿੱਚ ਪੈਸੇ ਹੀ ਕੋਈ ਥਾਂ ਲੈਣਾ ਸੀ, ਹੁਣ ਮੱਝਾਂ ਵੇਚ ਕੇ ਪੈਸੇ ਹੀ 4-5 ਲੱਖ ਰੁਪਇਆ ਉਹ ਵੀ ਸੜ ਗਿਆ ਵਿੱਚ।
ਉਹ ਵੀ ਸੜ
ਕੋਟਲੀ
ਆਏ ਆ ਕਿਤੇ
ਮਗਰੋਂ ਕੋਟਲੀ ਤੋਂ ਆਈ ਅੱਗ ਲੱਗੀ।
ਤੋਂ ਆਈ ਹੈ ਜੀ, ਨਹੀਂ ਪੁੱਜਿਆ।
ਅਜੇ ਤੱਕ ਕੋਈ ਨਹੀਂ।
ਆਏ ਆਏ ਹੀ ਆਏ ਮੌਕਾ ਵੇਖ ਕੇ ਗਏ ਜੀ।
ਕੀ ਮੰਗ ਕੀ ਕਰਦੇ ਆਪਾਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹਾਂ?
ਅਸੀਂ ਮੰਗ ਇਹੋ ਮੰਗਦੇ ਹਾਂ ਵੀ ਜੋ ਸਾਡਾ ਨੁਕਸਾਨ ਹੋਇਆ ਸਾਨੂੰ ਹੱਕ ਦਿੱਤਾ ਜਾਵੇ ਜੀ।
ਸਾਡਾ ਹੱਕ ਦਿੱਤਾ ਜਾਵੇ।
ਅਕਸਰ ਦੇਖਿਆ ਜਾਂਦਾ ਹੈ ਕਿ ਕੁਝ ਸ਼ਰਾਰਤੀ ਕਿਸਮ ਦੇ ਨੌਜਵਾਨ ਬੁਲਟ ਮੋਟਰਸਾਈਕਲ ਦੇ ਸਲੈਂਸਰ ਦੀ ਜਾਲੀ ਕਢਵਾ ਦਿੰਦੇ ਹਨ ਤੇ ਬੁਲਟ ਮੋਟਰਸਾਈਕਲ ਦੇ ਪਟਾਕੇ ਮਾਰਨ ਲੱਗ ਪੈਂਦੇ ਹਨ। ਇੱਕਦਮ ਪਟਾਕੇ ਦੀ ਆਵਾਜ਼ ਆਉਣ ਨਾਲ ਸੜਕ ਤੇ ਆਉਂਦੇ ਜਾਂਦੇ ਲੋਕ ਡਰ ਜਾਂਦੇ ਹਨ, ਜਿਸ ਕਾਰਨ ਪੁਲਿਸ ਵੱਲੋਂ ਲਗਾਤਾਰ ਅਜਿਹੇ ਬੁਲਟ ਮੋਟਰਸਾਈਕਲਾਂ ਦੇ ਚਲਾਨ ਕੱਟੇ ਜਾਂਦੇ ਹਨ। ਅੱਜ ਫਿਰ ਟ੍ਰੈਫਿਕ ਪੁਲਿਸ ਨੇ ਗੁਰਦਾਸਪੁਰ ਵਿਖੇ ਅਜਿਹੇ ਬੁਲਟ ਮੋਟਰਸਾਈਕਲ ਚਾਲਕਾਂ ਦੇ ਖਿਲਾਫ ਖਾਸ ਮੁਹਿੰਮ ਸ਼ੁਰੂ ਕੀਤੀ। ਪਟਾਕੇ ਮਾਰਨ ਵਾਲੇ ਬੁਲਟ ਮੋਟਰਸਾਈਕਲਾਂ ਤੇ ਹੋਰ ਅਧੂਰੇ ਦਸਤਾਵੇਜ਼ ਵਾਲੇ 65 ਦੋ ਪਹੀਆ ਚਾਲਕਾਂ ਦੇ ਚਲਾਨ ਟ੍ਰੈਫਿਕ ਪੁਲਿਸ ਵਾਲਿਆਂ ਵੱਲੋਂ ਕੱਟੇ ਗਏ।
ਕਾਰਵਾਈ ਜੀ, ਅੱਜ ਸਾਨੂੰ ਇਹ ਵਿੱਚੋਂ ਜਿਹੜਾ ਬਾਟਾ ਚੌਂਕ, ਲਾਇਬ੍ਰੇਰੀ ਚੌਂਕ, ਇਹ ਹਨੂੰਮਾਨ ਚੌਂਕ ਤੋਂ ਕਾਫੀ ਸ਼ਿਕਾਇਤਾਂ ਰੋਜ਼ ਆਉਂਦੀਆਂ ਸੀ ਵੀ ਇੱਥੇ ਟ੍ਰੈਫਿਕ ਦੀ ਸਮੱਸਿਆ ਬੜੀ ਹੈ, ਤਾਂ ਅਸੀਂ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਜਿਹੜਾ ਹੈ ਉੱਥੇ ਜਾ ਕੇ ਉਹਨਾਂ ਨੂੰ ਸਾਈਡ ਤੇ ਕਰਾਇਆ ਆ। ਜਿਹੜਾ ਰੋਂਗ ਪਾਰਕਿੰਗ ਸੀ, ਉਹਨਾਂ ਦੇ ਚਲਾਨ ਕੀਤੇ ਆ ਔਰ ਰੇਹੜੀਆਂ ਨੂੰ ਸਾਈਡ ਸਾਈਡ ਤੇ ਕਰਾਇਆ ਹੈ। ਉਹਨਾਂ ਨੂੰ ਦੱਸਿਆ ਕਿ ਪੀਲੀ ਲਾਈਨ ਤੋਂ ਪਰੇ ਰੱਖੋ, ਪੀਲੀ ਲਾਈਨ ਤੋਂ ਅੰਦਰ ਪਾਰਕਿੰਗ ਕਰੋ ਤੇ ਤਾਂ ਜੋ ਟ੍ਰੈਫਿਕ ਦੀ ਸਮੱਸਿਆ ਨਾ ਆਵੇ। ਬੋਰਡ ਜਿਹੜੇ ਆ, ਉਹ ਵੀ ਆਪਣੇ ਪਿੱਛੇ ਰੱਖੋ। ਜਿਹੜੇ ਦੁਕਾਨਦਾਰਾਂ ਨੇ ਬੋਰਡ ਲਾਏ ਹੁੰਦੇ ਆ, ਉਹ ਵੀ ਗਾਂਹ ਵਧਾ ਕੇ ਲਾ ਦਿੰਦੇ ਆ, ਉਹਦੇ ਨਾਲ ਵੀ ਸਮੱਸਿਆ ਆਉਂਦੀ ਹੈ। ਇਸ ਕਰਕੇ ਅਸੀਂ ਅੱਜ ਇਹ ਦੋ ਤਿੰਨ ਬਾਜ਼ਾਰ ਜਿਹੜੇ ਅਸੀਂ ਸਾਫ਼ ਕਰਾਏ ਆ। ਹੁਣ ਅਸੀਂ ਆ ਜੇਲ੍ਹ ਰੋਡ ਤੇ ਆ, ਇਹ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਲਾਗੇ, ਇੱਥੋਂ ਵੀ ਜਿਹੜਾ ਰੋਂਗ ਪਾਰਕਿੰਗ ਦੇ ਚਲਾਨ ਕੀਤੇ ਆ।
ਕੋਈ ਬੋਰਡ ਕਬਜ਼ੇ 'ਚ ਵੀ ਲੈ ਗਏ?
ਲਏ ਆ ਜੀ, ਦੋ ਚਾਰ ਬੋਰਡ ਵੀ ਲਏ ਆ ਕਬਜ਼ੇ 'ਚ, ਜਿਹੜੇ ਬਿਲਕੁਲ ਹੀ ਸੜਕ ਦੇ ਉੱਤੇ ਲਾਏ ਸੀ, ਉਹ ਲਏ ਕਬਜ਼ੇ 'ਚ।
ਤੇ ਗੱਡੀਆਂ ਜਿਹੜੇ ਚਲਾਨ ਕੀਤੇ ਗਏ, ਕਿੰਨੀਆਂ ਗੱਡੀਆਂ?
ਇਹਦਾ ਅੱਜ ਕੋਈ 60 65 ਦੇ ਕਰੀਬ ਚਲਾਨ ਜਿਹੜੇ ਆ ਕੀਤੇ ਆ।
ਬੁਲਟ ਹੁਣੇ ਦੇਖਿਆ ਇੱਕ ਆਇਆ ਸੀ, ਬਹੁਤ ਤੇਜ਼ੀ ਨਾਲ ਪਟਾਕੇ ਮਾਰਿਆ ਜੀ, ਕੀ ਕਾਰਵਾਈ ਕੀਤੀ ਗਈ ਉਹਦੇ?
ਉਹਨੂੰ ਆਪਣਾ ਉਹਦਾ ਚਲਾਨ ਕੀਤਾ ਜੀ, ਸਲੈਂਸਰ ਚੇਂਜ ਦਾ, ਨੰਬਰ ਪਲੇਟ ਦਾ ਉਹਦਾ ਚਲਾਨ ਕੀਤਾ, ਉਹਨੂੰ ਬੌਂਡ ਕੀਤਾ ਹੈ ਜੀ।
ਤੁਹਾਨੂੰ ਹਿਦਾਇਤ ਵੀ ਦਿੱਤੀ ਗਈ ਸਲੈਂਸਰ ਚੇਂਜ ਦਾ?
ਹਦਾਇਤ ਵੀ ਕੀਤੀ ਹੈ ਜੀ, ਉਹ ਸਲੈਂਸਰ ਲਾਏਗਾ ਤੇ ਫੇਰ ਹੀ ਉਹਨੂੰ ਵਾਪਸ ਦਾਂਗੇ।
ਤੇ ਲਗਾਤਾਰ ਜਾਰੀ ਰਹੇਗੀ ਕਾਰਵਾਈ ਇਹ?
ਲਗਾਤਾਰ ਜੀ, ਲਗਾਤਾਰ। ਮਾਨਯੋਗ ਐਸਐਸਪੀ ਸਾਹਿਬ ਦੀਆਂ ਸਖਤ ਮਤਲਬ ਨਿਰਦੇਸ਼ ਨੇ ਕਿ ਟ੍ਰੈਫਿਕ ਸਮੱਸਿਆ ਜਿਹੜੀ ਹੈ ਸ਼ਹਿਰ ਵਿੱਚ ਨਹੀਂ ਹੋਣੀ ਚਾਹੀਦੀ, ਇਸ ਕਰਕੇ ਉਹਨੂੰ ਅਸੀਂ ਲਾਗੂ ਕਰਾ ਰਹੇ ਹਾਂ।
ਜਿੱਦਾਂ ਪਿੱਛੇ ਜਿਹੇ ਹਿਦਾਇਤ ਮਿਲੀ ਸੀ ਕਿ ਯੈਲੋ ਲਾਈਨ ਦੁਬਾਰਾ ਲਗਾਈ ਜਾਏ, ਕਰਤਾ ਸ਼ੁਰੂ ਕੰਮ?
ਉਹ ਈਓ ਸਾਹਿਬ ਨੂੰ ਬੇਨਤੀ ਕੀਤੀ ਹੈ ਜੀ, ਪੱਤਰ ਵੀ ਲਿਖਿਆ ਹੈ ਆਪਣੇ ਸਾਡੇ ਸੀਨੀਅਰ ਅਫਸਰਾਂ ਨੇ ਤੇ ਮਾਨਯੋਗ ਡੀਸੀ ਸਾਹਿਬ ਵੀ ਉਹਦੇ ਵਿੱਚ ਕਰ ਰਹੇ ਨੇ। ਉਹ ਕੁਝ ਲਾਈਨ ਲੱਗੀ ਹੈ, ਉਹ ਮਿਟ ਗਈ ਹੈ, ਹੁਣ ਦੁਬਾਰਾ ਲਗਾ ਰਹੇ ਨੇ।
ਤੂਫਾਨ ਅਤੇ ਅੱਗ ਦੇ ਨਾਲ ਕਿਸਾਨਾਂ ਦੀਆਂ ਫਸਲਾਂ ਦੇ ਹੋਏ ਨੁਕਸਾਨ ਦੇ ਮੁਆਵਜ਼ੇ ਲਈ ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਕਿਹਾ ਹੈ ਕਿ ਨੁਕਸਾਨੀ ਗਈ ਫਸਲ ਦਾ ਮੁਆਵਜ਼ਾ ਦਿੱਤਾ ਜਾਵੇ। ਇਸ ਮੌਕੇ ਤੇ ਬੋਲਦੇ ਹੋਏ ਕਿਸਾਨ ਆਗੂ ਸੁਖਦੇਵ ਸਿੰਘ ਭੋਜਰਾਜ ਨੇ ਕਿਹਾ ਹੈ ਕਿ BBMB ਦੇ ਮਾਮਲੇ ਉੱਪਰ ਸਿਰਫ ਰਾਜਨੀਤਿਕ ਪਾਰਟੀਆਂ ਵੱਲੋਂ ਸਿਆਸਤ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਸ਼ਰਧਾ ਜ਼ਮਾਨਾ ਲਿੰਕ ਨੂੰ ਜੋੜਿਆ ਜਾਵੇ।
ਬਾਰਿਸ਼ ਹੋਣ ਦੇ ਨਾਲ ਕਹਿ ਲਓ ਵੀ ਵੱਡੇ ਏਰੀਏ ਦੇ ਵਿੱਚ ਗੜੇਮਾਰੀ ਹੋਈ। ਉਸ ਗੜੇਮਾਰੀ ਨੇ ਕਣਕ, ਚਾਰਾ, ਸਬਜ਼ੀਆਂ ਆਦਿ ਦੀਆਂ ਫਸਲਾਂ ਦਾ ਬਹੁਤ ਨੁਕਸਾਨ ਕੀਤਾ। ਫਿਰ ਉਸ ਤੋਂ ਬਾਅਦ ਪੱਕੀ ਹੋਈ ਕਣਕ ਦੀ ਫਸਲ ਸੀ, ਜਦੋਂ ਹਜ਼ਾਰਾਂ ਏਕੜ ਅੱਗ ਲੱਗਣ ਦੇ ਨਾਲ ਕਣਕ ਦੀ ਫਸਲ ਸੜ ਗਈ। ਕੁਝ ਏਰੀਏ ਦੇ ਵਿੱਚ ਕਰਨਾਲ ਬੰਟ ਨਾਂ ਦੀ ਇੱਕ ਬਿਮਾਰੀ ਹੈ, ਉਹਨੇ ਕਣਕ ਦੀ ਫਸਲ ਨੂੰ ਬਹੁਤ ਨੁਕਸਾਨ ਪਹੁੰਚਾਇਆ। ਸੋ ਅਸੀਂ ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਵਿੱਚ ਸ਼ਾਮਲ ਜਥੇਬੰਦੀਆਂ ਅਤੇ KMM ਦੇ ਵਿੱਚ ਸ਼ਾਮਲ ਜਥੇਬੰਦੀਆਂ ਪਹੁੰਚੀਆਂ ਸੀ। ਇਹ ਪੂਰਾ ਸਾਡਾ ਡਿਪਟੀ ਕਮਿਸ਼ਨਰਾਂ ਪੰਜਾਬ ਤੇ ਹਰਿਆਣਾ, ਰਾਜਸਥਾਨ ਦੇ ਡਿਪਟੀ ਕਮਿਸ਼ਨਰ ਨੂੰ ਅੱਜ ਮੰਗ ਪੱਤਰ ਦੇਣ ਦਾ ਪ੍ਰੋਗਰਾਮ ਸੀ ਕਿ ਇਹ ਖਰਾਬ ਹੋਈ ਫਸਲ ਦਾ 100% ਨੁਕਸਾਨ ਦੀ ਪੂਰਤੀ ਕੀਤੀ ਜਾਵੇ, ਕਿਉਂਕਿ ਕਿਸਾਨ ਪਹਿਲਾਂ ਹੀ ਖੇਤੀ ਘਾਟੇਵੰਦ ਧੰਦਾ ਹੋਣ ਕਾਰਨ ਆਰਥਿਕ ਮੰਦਹਾਲੀ ਭੋਗ ਰਹੇ ਆ, ਕਰਜ਼ੇ ਦੇ ਬੋਝ ਹੇਠ ਦੱਬੇ ਪਏ ਆ। ਸੋ ਇਹਨਾਂ ਦੀ ਜੋ ਨੁਕਸਾਨ ਦੀ 100% ਦੀ ਭਰਪਾਈ ਬਹੁਤ ਜ਼ਰੂਰੀ ਹੈ। ਦੇਖੋ, ਹਰਿਆਣੇ ਨੂੰ ਪਾਣੀ ਨਾ ਦੇਣ ਦੀ ਗੱਲ ਨਹੀਂ, ਗੱਲ ਇਹ ਹੈ ਵੀ ਇਹ ਸਾਡੇ ਮੁਤਾਬਕ ਇਹ ਸਾਰੀ ਸਿਆਸਤ ਹੋ ਰਹੀ ਹੈ।
ਪਾਣੀ ਜਾ ਰਿਹਾ ਸੀ ਜਿੰਨਾ, ਸੰਤੁਸ਼ਟ ਹੈ ਹਰਿਆਣਾ, ਠੀਕ ਹੈ। ਅਸਲ ਦੇ ਵਿੱਚ ਗੱਲ ਕੀ ਹੈ ਕਿ ਇਹ ਗੱਲ ਚੱਲਦੀ ਹੈ ਸਤਲੁਜ ਜਮਨਾ ਲਿੰਕ ਨਹਿਰ ਦੀ। ਇਹ ਸਾਰੇ ਤਾਂ ਸਾਰੇ ਹੈਗੀ ਹੈ ਪੁਆੜੇ ਦੀ ਜੜ ਇਹ ਚੀਜ਼। ਸ਼ਾਰਦਾ ਜਮਨਾ ਲਿੰਕ ਚੈਨਲ ਨੂੰ ਕਿਉਂ ਨਹੀਂ ਜੋੜਿਆ ਜਾਂਦਾ, ਜਿੱਧਰ ਕਿ ਪਾਣੀ ਵਧੇਰੇ ਹੈ? 75,000 ਕਰੋੜ ਰੁਪਈਆ ਜਿਹੜਾ ਹੈਗਾ, ਜੇਕਰ ਉਹ ਜਿਹੜਾ ਇਹ ਕੰਮ ਲਈ ਆਇਆ ਸੀ, ਉਹਨੂੰ ਸ਼ਾਰਦਾ ਜਮਨਾ ਲਿੰਕ ਦੇ ਨਾਲ ਜੋੜ ਕੇ ਦੇਖਿਆ ਜਾਵੇ ਤਾਂ ਮੇਰੇ ਖਿਆਲ ਦੇ ਵਿੱਚ ਮੱਧ ਪ੍ਰਦੇਸ਼ ਤੱਕ ਜਿਹੜੀ ਹੈ ਉਹ ਪਾਣੀ ਦੀ ਪੂਰਤੀ ਹੋ ਜਾਂਦੀ ਹੈ। ਔਰ ਦੂਸਰਾ ਪੱਖ ਇਹ ਹੈ ਕਿ ਪਾਕਿਸਤਾਨ ਨੂੰ ਪਾਣੀ ਜਿਹੜਾ ਹੈ ਉਹ ਲੋੜ ਤੋਂ ਜ਼ਿਆਦਾ ਜਾ ਰਿਹਾ। ਹੁਣ ਤਾਂ ਸਰਕਾਰ ਨੇ ਜੋ ਫੈਸਲਾ ਲਿਆ ਹੈ, ਮੈਂ ਉਹ ਤੇ ਕੋਈ ਟਿੱਪਣੀ ਨਹੀਂ ਕਰਦਾ, ਪਰ ਪਹਿਲਾਂ ਵੀ ਪਾਣੀ ਜਿਹੜਾ ਹੈ ਉਹ ਜ਼ਿਆਦਾ ਜਾ ਰਿਹਾ। ਤੁਹਾਡੇ ਇੱਥੇ ਮਾਧੋਪੁਰ ਡੈਮ ਤੋਂ ਇਹਨਾਂ ਦੀਆਂ ਆਪਣੀਆਂ ਕਮਜ਼ੋਰੀਆਂ ਕਾਰਨ ਹੀ ਲੀਕੇਜ ਹੈ ਕਹਿ ਲਓ ਉੱਥੋਂ ਡੈਮ ਦੀ, ਉਹ ਲੀਕੇਜ ਹੀ ਜਿਹੜੀ ਹੈਗੀ ਹੈ ਉਹ ਕਈ ਮਤਲਬ ਜਿਹੜਾ ਐਮਐਫ ਪਾਣੀ ਉੱਥੋਂ ਉਹ ਉਧਰ ਨੂੰ ਜਾ ਰਿਹਾ। ਫਿਰ ਤੁਹਾਡਾ ਉਹ ਦਰਿਆ ਜਿਹੜਾ ਉਧਰ, ਮੇਰੇ ਕਹਿਣ ਤੋਂ ਭਾਵ ਹੈ ਵੀ ਇਹਨਾਂ ਨੂੰ ਤਾਂ ਜਿਹੜਾ ਪਾਣੀ ਜਿੱਧਰ ਲੋੜੋਂ ਵੱਧ ਜਾ ਰਿਹਾ ਉਹਨੂੰ ਕੰਟਰੋਲ ਕਰਨ ਦੀ ਲੋੜ ਹੈ। ਔਰ ਹੁਣ ਤਾਂ ਇਹ ਸਿਰਫ ਸਿਆਸਤ ਕਰਦੇ ਆ ਕਿ ਹਰਿਆਣੇ ਨੂੰ ਪਾਣੀ ਜਿਹੜਾ ਵੱਧ ਦੇਣਾ, ਇਹ ਤਾਂ ਪਹਿਲਾਂ ਹੀ ਸਾਨੂੰ ਲੱਭਦਾ ਸੀ ਵੀ ਇਹ ਕੁਝ ਕਰਨਗੇ। ਇਹਨਾਂ ਨੇ ਪਹਿਲਾਂ ਵੀ ਜਿਹੜੇ ਆ ਇਹਨਾਂ ਨੇ ਅਧਿਕਾਰੀ ਇਹਨਾਂ ਨੇ ਬਦਲ ਕੇ, ਇਹਨਾਂ ਨੇ ਨੁਮਾਇੰਦਗੀ ਜਿਹੜੀ ਹੈ ਪੰਜਾਬ ਦੀ ਖਤਮ ਕਰਕੇ ਤੇ ਇਹਨਾਂ ਨੇ ਕੇਂਦਰ ਦੀ ਨੁਮਾਇੰਦਗੀ ਜਿਹੜੀ ਹੈ ਇੱਥੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਕੀਤੀ ਹੈ। ਹੁਣ ਇਹਨਾਂ ਨੇ ਇੱਕ ਅਧਿਕਾਰੀ ਨੂੰ ਬਦਲ ਕੇ ਤੇ ਇਹ ਜੋ ਸਾਰਾ ਕੁਝ ਕਰ ਰਹੇ ਆ, ਸੋ ਇਹ ਲੋਕਾਂ ਦਾ ਕੁਝ ਨਹੀਂ, ਲੋਕਾਂ ਦਾ ਅਸੀਂ ਹਰੇਕ ਕਿਸਾਨ ਦੇ ਜਿਹੜੀ ਹੈ ਖੇਤ ਤੱਕ ਨਹਿਰੀ ਪਾਣੀ ਦੀ ਅਸੀਂ ਮੰਗ ਕਰਦੇ ਹਾਂ, ਹਰੇਕ ਕਿਸਾਨ ਦੇ, ਚਾਹੇ ਉਹ ਕਿਸੇ ਵੀ ਸਟੇਟ ਦਾ ਹੋਵੇ। ਪਰ ਲੇਕਿਨ ਇਹ ਜਿਸ ਲੈਵਲ ਦੀ ਗੱਲ ਹੋ ਰਹੀ ਹੈ, ਇਹ ਅਸਲ ਕੰਮ ਕਰਨ ਦੀ ਬਜਾਏ ਸਰਕਾਰ ਸਿਰਫ ਕਿਸਾਨਾਂ ਨੂੰ ਆਹਮਣੇ ਸਾਹਮਣੇ ਖੜਾ ਕਰਨਾ ਚਾਹੁੰਦੀ ਹੈ ਪੰਜਾਬ ਤੇ ਹਰਿਆਣੇ ਦੇ ਨੂੰ। ਸੋ ਇਹ ਸਰਕਾਰ ਇਹੋ ਜਿਹੀ ਰਾਜਨੀਤੀ ਬੰਦ ਕਰੇ, ਅਸਲ ਜਿਹੜੇ ਕੰਮ ਕਰਨ ਵਾਲੇ ਨੇ ਉਧਰ ਧਿਆਨ ਕਰੇ।
ਬਟਾਲਾ ਸ਼ਹਿਰ ਦੇ ਕੋਲਡ ਡਰਿੰਕ ਦੇ ਵਪਾਰੀ ਦਿਨੇਸ਼ ਖੋਸਲਾ ਵੱਲੋਂ ਬੀਤੇ 2 ਦਿਨ ਪਹਿਲਾਂ ਦੇਰ ਰਾਤ ਇਹ ਰੌਲਾ ਪਾਇਆ ਗਿਆ ਸੀ ਕਿ ਉਸ ਨਾਲ ਖੋਹ ਹੋਈ ਹੈ ਤੇ ਖੋਹ ਕਰਨ ਵਾਲੇ ਉਸ ਨਾਲ ਕੁੱਟਮਾਰ ਵੀ ਕਰ ਗਏ ਅਤੇ ਇੱਥੋਂ ਤੱਕ ਕਿ ਉਸ ਦੁਕਾਨਦਾਰ ਵੱਲੋਂ ਸੜਕ ਤੇ ਹੀ ਪੁਲਿਸ ਪ੍ਰਸ਼ਾਸਨ ਨਾਲ ਵੀ ਬਹਿਸਬਾਜ਼ੀ ਹੋਈ, ਹਾਈ ਵੋਲਟੇਜ ਡਰਾਮਾ ਕੀਤਾ ਗਿਆ ਸੀ। ਉਧਰ ਇਸ ਮਾਮਲੇ ਵਿੱਚ ਅੱਜ ਨਵਾਂ ਮੋੜ ਆਇਆ, ਜਦੋਂ ਦੂਸਰੀ ਧਿਰ ਵੀ ਸਾਹਮਣੇ ਆ ਗਈ ਤੇ ਦੱਸਿਆ ਕਿ ਮਾਮਲਾ ਕਾਰੋਬਾਰੀ ਰੰਜਿਸ਼ ਦਾ ਹੈ। ਦੂਜੇ ਧਿਰ ਦੇ ਦੁਕਾਨਦਾਰ ਨਵਨੀਤ ਨੇ ਦੱਸਿਆ ਹੈ ਕਿ ਉਹ ਕੋਲਡ ਡਰਿੰਕ ਦਾ ਹੀ ਕਾਰੋਬਾਰ ਕਰਦਾ ਹੈ ਤੇ ਦਿਨੇਸ਼ ਖੋਸਲਾ ਵੱਲੋਂ ਉਸ ਦੇ ਮੋਟਰਸਾਈਕਲ ਵਿੱਚ ਆਟੋ ਨਾਲ ਜਾਣਬੁੱਝ ਕੇ ਟੱਕਰ ਮਾਰੀ ਗਈ ਤੇ ਉਸ ਨਾਲ ਮਾਰ ਕੁਟਾਈ ਵੀ ਕੀਤੀ ਗਈ ਸੀ।
ਸਰ, ਇਹ ਹੀ ਕਿ ਮੈਂ ਨਾ ਕੁਛ ਆਪਣੇ ਮਾਰਕੀਟ ਦੇ ਕੰਮਾਂ ਤੋਂ ਸ਼ਾਮ ਨੂੰ ਕੋਈ 6:30 ਦੇ ਲਗਭਗ ਆਪਣੇ ਘਰ ਨੂੰ ਜਾ ਰਿਹਾ ਸੀ। ਰਸਤੇ ਵਿੱਚ ਦਿਨੇਸ਼ ਖੋਸਲਾ ਨੇ ਵੇਖਿਆ ਮੈਨੂੰ ਅੱਗੇ ਆਉਂਦਿਆਂ ਨੂੰ ਤੇ ਇਹਨੇ ਮੇਰੇ ਵਿੱਚ ਨਾ ਗੱਡੀ ਮਾਰੀ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਆਪਣੇ ਵੱਲੋਂ। ਤੇ ਥੋੜ੍ਹੀ ਦੇਰ ਬਾਅਦ ਜਦੋਂ ਮੈਂ ਉੱਠ ਕੇ ਇਹਨੂੰ ਪੁੱਛਿਆ ਇਹ ਕੀ ਕਰਨ ਡਿਆ ਵਾਂ, ਉਹ ਇੰਨਾ ਚਿਰ ਨੂੰ ਪਿੱਛੋਂ ਇਹਦੇ ਚਾਚੇ ਤਾਏ ਦਾ ਪੋਤਿਆ ਹੈਪੀ ਖੋਸਲਾ, ਉਹਨੇ ਪਿੱਛੋਂ ਮੈਨੂੰ ਫੜ ਲਿਆ, ਦੋ ਤਿੰਨ ਜਣੇ ਹੋਰ ਸੀ ਤੇ ਇਹਨੇ ਅੱਗੇ ਉਹ ਸੀਟ ਵਿੱਚੋਂ ਦਾਤਰ ਕੱਢ ਕੇ ਇਹਨਾਂ ਗੱਡੀ ਦੇ ਵਿੱਚੋਂ ਤੇ ਮੇਰੇ ਤੇ ਵਾਰ ਕਰਤਾ। ਇਹਨਾਂ ਨੇ ਮੈਨੂੰ ਬਹੁਤ ਕੁੱਟਿਆ ਉਸ ਦਿਨ। ਥੋੜ੍ਹੀ ਦੇਰ ਬਾਅਦ ਜਦੋਂ ਪਬਲਿਕ ਉੱਥੇ ਰੌਲਾ ਪੈ ਗਿਆ ਤੇ ਪਬਲਿਕ ਦੇ ਕੁਝ ਬੰਦਿਆਂ ਨੇ ਮੈਨੂੰ ਛਡਾਇਆ, ਨਹੀਂ ਤੇ ਇਹਨਾਂ ਵੱਲੋਂ ਕੋਈ ਕਸਰ ਨਹੀਂ ਸੀ ਹੈਗੀ ਮੈਨੂੰ ਮਾਰ ਦੇਣ ਦੀ।
ਇਹ ਮੇਰੇ ਨਾਲ ਪਤਾ ਨਹੀਂ ਕਿੰਨੀ ਕੁ ਮੈਲ ਰੱਖਦਾ ਦਿਲ ਦੇ ਵਿੱਚ। ਇਹਨੇ ਅੱਗੇ ਵੀ ਮੇਰੇ ਤੇ ਝੂਠੀਆਂ ਦਰਖਾਸਤਾਂ ਸਿਟੀ ਥਾਣੇ, ਇੱਕ ਕੋਈ ਮੈਂ ਮਹਿਤੇ ਇਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਕਿਸੇ ਬੰਦੇ ਦੀ, ਉਹਦੇ ਵਿੱਚ ਵੀ ਇਹਨੇ ਮੈਨੂੰ ਇਨਵੋਲਵ ਕਰ ਦਿੱਤਾ। ਕਦੇ ਇਹ ਪੁਲਿਸ ਵਾਲਿਆਂ ਨੂੰ ਕਹਿੰਦਾ ਇਹਦੇ ਕੋਲੋਂ ਪਿਸਟਲ ਆ, ਇਹਦੇ ਕੋਲ ਦਾਤਰਾ ਜੀ, ਸਾਡੀਆਂ ਦੁਕਾਨਾਂ ਤੇ ਹੁੰਦਾ ਵਾ, ਸਾਨੂੰ ਧਮਕੀਆਂ ਦੇ ਕੇ ਜਾਂਦਾ। ਕਈ ਤਰ੍ਹਾਂ ਦੇ ਇਲਜ਼ਾਮ ਇਹਨੇ ਮੇਰੇ ਉੱਤੇ ਅੱਗੇ ਵੀ ਲਾਏ ਆ। ਤੇ ਆਹ ਹੁਣ ਇਹਨਾਂ ਨੇ ਜਿਸ ਦਿਨ ਦੀ ਮੇਰੇ ਸੱਟ ਲੱਗੀ, ਮੇਰੇ ਕੋਲ ਕਈ ਬੰਦੇ ਭੇਜੇ ਆ ਕਿ ਨਹੀਂ ਵੀ ਤੂੰ ਰਾਜੀਨਾਮਾ ਕਰ, ਪਰ ਮੈਂ ਰਾਜੀਨਾਮਾ ਕਾਹਦੇ ਵਾਸਤੇ ਕਰਾਂ? ਮੈਂ ਤੇ ਪ੍ਰਸ਼ਾਸਨ ਅਗਾੜੀ ਇਹੋ ਗੱਲ ਕਰਦਾ ਵਾਂ ਕਿ ਮੇਰੀ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਏ। ਮੈਂ ਇਹੋ ਬੇਨਤੀ ਕਰਾਂਗਾ ਬਾਰ-ਬਾਰ ਤੁਹਾਡੇ ਅੱਗੇ। ਪਰ ਅੱਜ ਕੱਲ੍ਹ 4-5 ਲੱਖ ਰੁਪਏ ਦਾ ਕੈਸ਼ ਕੰਮ ਕਰਦਾ ਵਾ। ਜੇ ਇਹਦੇ ਕੋਲੋਂ ਬਿੱਲ ਹੋਣਗੇ ਤੇ ਅੱਜ ਕੱਲ੍ਹ ਤੇ ਲੋਕੀ ਆਰਟੀਐਸ ਕਰਦੇ ਆ, ਬੜੇ ਸੌਖੇ ਕੰਮ, ਕੈਸ਼ ਤੇ ਕੋਈ ਦੁਕਾਨਦਾਰ ਰੱਖਦਾ ਹੀ ਨਹੀਂ ਆ। ਜਿਹੜਾ ਵੀ ਕਰਦਾ ਵਾ ਉਹ ਇਸ ਤਰ੍ਹਾਂ ਦੇ ਕੰਮ ਨਹੀਂ ਕਰਦਾ। ਜੇ ਇਹਨਾਂ ਦੀ 1 ਘੰਟੇ ਦੀ ਸੇਲ 5 ਲੱਖ ਰੁਪਈਆ ਵਾ, ਤੇ ਇਹਦੀ ਸਾਰੀ ਦਿਹਾੜੀ ਦੀ ਸੇਲ ਕਿੰਨੀ ਹੋਊਗੀ? ਮੈਂ ਤੇ ਬੇਨਤੀ ਕਰਾਂਗਾ ਸੇਲ ਟੈਕਸ, ਇਨਕਮ ਟੈਕਸ ਮਹਿਕਮੇ ਨੂੰ ਕਿ ਇਹਦੇ ਤੇ ਜੋ ਬਣਦੀ ਕਾਰਵਾਈ ਹੈ ਇਹਦੀ ਤੇ ਕੀਤੀ ਜਾਵੇ। ਬਸ ਮੇਰੀ ਤੇ ਇਹੋ ਬੇਨਤੀ ਹੈ ਜੀ ਤੁਹਾਡੇ ਅੱਗੇ, ਜੋ ਮੇਰੀ ਬਣਦੀ ਕਾਰਵਾਈ ਆ ਉਹ ਹੋਣੀ ਚਾਹੀਦੀ ਹੈ। ਇਹ ਸੱਚਾਈ ਨਹੀਂ ਹੈਗੀ ਇਹ ਚੀਜ਼ ਕਹਿਣ ਦੀ ਕਿਹੜੀ ਗੱਲ ਆ, ਭਾਵੇਂ 10 ਤੋਲੇ ਦੀ ਕਹਿ ਦੇ। ਮੈਂ ਵੀ ਕਹਿ ਸਕਦਾ ਮੇਰੇ ਕੋਲ ਚੈਨੀ ਹੈ, ਮੈਂ ਵੀ ਕਹਿ ਸਕਦਾ ਮੈਂ ਕੈਸ਼ ਲੈ ਕੇ ਮਾਰਕੀਟ ਚੋਂ ਲੰਘਣ ਡਿਆ, ਇਹਨਾਂ ਨੇ ਮੈਨੂੰ ਘੇਰ ਲਿਆ। ਪਰ ਜਿਹੜੀਆਂ ਗੱਲਾਂ ਬਣਦੀਆਂ ਹੀ ਨਹੀਂ, ਜਿਹੜੀਆਂ ਗੱਲਾਂ ਦਾ ਤੁੱਕ ਨਹੀਂ ਬਣਦਾ, ਕਾਹਦੇ ਵਾਸਤੇ ਕਰਨੀਆਂ?
ਬੀਤੀ ਦੇਰ ਰਾਤ ਆਸਮਾਨੀ ਬਿਜਲੀ ਡਿੱਗਣ ਕਾਰਨ ਗੁੱਜਰ ਪਰਿਵਾਰ ਦੇ 20 ਕਿੱਲੇ ਦੀ ਇਕੱਠੀ ਕੀਤੀ ਤੂੜੀ ਅਤੇ ਭੰਡਾਰ ਦੇ ਲਗਭਗ 30 ਕਿੱਲੇ ਦੀ ਗੱਠੇ ਵਾਲੀ ਪਰਾਲੀ ਦੇ ਢੇਰ ਨੂੰ ਭਿਆਨਕ ਅੱਗ ਲੱਗ ਗਈ। ਗਨੀਮਤ ਇਹ ਰਹੀ ਕਿ ਦੇਰ ਰਾਤ ਫਾਇਰ ਬ੍ਰਿਗੇਡ ਤੇ ਪਿੰਡ ਵਾਲਿਆਂ ਨੇ ਮੌਕੇ ਤੇ ਪਹੁੰਚ ਕੇ ਸਾਰੀਆਂ ਮੱਝਾਂ ਗਾਵਾਂ ਨੂੰ ਮੌਕੇ ਤੇ ਕੱਢ ਲਿਆ ਤੇ ਸੁਰੱਖਿਅਤ ਥਾਂ ਤੇ ਲੈ ਗਏ, ਜਿਸ ਕਾਰਨ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਘਟਨਾ ਹਲਕਾ ਦੀਨਾਨਗਰ ਦੇ ਪਨਿਆੜ ਵਿੱਚ ਪੈਂਦੇ ਪਿੰਡ ਨਾਰੰਗਪੁਰ ਨੇੜੇ ਰੇਲਵੇ ਫਾਟਕ ਦੀ ਹੈ, ਜਿੱਥੇ ਗੁੱਜਰ ਭਾਈਚਾਰੇ ਦੇ ਲੋਕ ਕਾਫੀ ਤਾਦਾਦ ਵਿੱਚ ਡੇਰਿਆਂ ਵਿੱਚ ਰਹਿੰਦੇ ਹਨ।
ਮੇਰਾ ਨਾਂ ਜੀ ਪ੍ਰਧਾਨ ਸੁਰਮੁਦੀਨ ਹੈ, ਮੇਰਾ ਭਰਾ ਹੈਗਾ ਆਪਣੇ ਸਲਾਮਦੀਨ, ਜਿਹਦੇ ਘਰ ਨਾ ਇੱਥੇ ਰਾਤ ਦੀ ਆਪਣੇ ਨਰੰਗਪੁਰ ਪਨਿਆੜ 'ਚ ਅੱਗ ਲੱਗੀ ਹੈ, ਜੋ ਰਾਤੀ ਤੂਫਾਨ ਆਏ ਤੇ ਅਸਮਾਨੀ ਬਿਜਲੀ ਡਿੱਗਣ ਨਾਲ ਇਹ ਵਿਚਾਰੇ ਦਾ ਘੱਟੋ ਘੱਟ 30-40 ਕਿੱਲੇ ਪਰਾਲੀ ਸੀਗੀ, 20 ਟਰਾਲੀਆਂ ਤੂੜੀ ਦੀ ਸੀ, ਤਕਰੀਬਨ 5 ਲੱਖ ਰੁਪਏ ਦਾ ਨੁਕਸਾਨ ਹੋਇਆ ਇਹਦਾ ਅਸਮਾਨੀ ਬਿਜਲੀ ਗਿਰਨ ਨਾਲ। ਤੇ ਸਾਰਾ ਹੀ ਜਿਹੜਾ ਤੂੜੀ ਦਾ ਵੀ ਕਰਜ਼ਾ ਦੇਣ ਵਾਲਾ ਤੇ ਪਰਾਲੀ ਦੇ ਵੀ ਅਜੇ ਕਾਫੀ ਪੈਸੇ ਜਿਹੜੇ ਰੀਪਰ ਦੇ ਸੀਗੇ, ਆਪਣੇ ਕਟਰ ਦੇ ਸੀਗੇ, ਉਹ ਵੀ ਦੇਣ ਵਾਲੇ ਸੀਗੇ। ਤੇ ਇਹ ਗਰੀਬ ਨਾਲ ਬੜਾ ਵਿਚਾਰੇ ਨਾਲ ਜ਼ੁਲਮ ਹੋਇਆ, ਬਹੁਤ ਵੱਡਾ ਇਹਦਾ ਨੁਕਸਾਨ ਹੋਇਆ। ਤੇ ਮੈਂ ਮੀਡੀਆ ਰਾਹੀਂ ਸਤਿਕਾਰਯੋਗ ਡੀਸੀ ਸਾਹਿਬ ਨੂੰ ਤੇ ਪੰਜਾਬ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਨੂੰ ਬਣਦਾ ਜਿਹੜਾ ਮੁਆਵਜ਼ਾ ਉਹ ਜਲਦੀ ਤੋਂ ਜਲਦੀ ਦਿੱਤਾ ਜਾਵੇ, ਤਾਂ ਕਿ ਹੁਣ ਤੂੜੀ ਦਾ ਸੀਜ਼ਨ ਜਿਹੜਾ ਉਹ ਵੀ ਆਫ ਹੋ ਰਿਹਾ, ਤਾਂ ਕਿ ਆਪਣੇ ਪਸ਼ੂਆਂ ਵਾਸਤੇ ਅੱਗੇ ਤੂੜੀ ਦਾ ਹੀ ਕਮ ਸੇ ਕਮ ਜਿਹੜਾ ਸਾਹਿਬ ਨੂੰ ਕਿ ਜਲਦ ਤੋਂ ਜਲਦ ਜਿਹੜੀ ਹੈ ਇਹਦੀ ਮਦਦ ਕੀਤੀ ਜਾਵੇ। ਫਾਇਰ ਬ੍ਰਿਗੇਡ ਵਾਲੇ ਵਿਚਾਰੇ ਰਾਤੀ ਵੀ ਪਹੁੰਚੇ ਸੀ, ਕਿਉਂਕਿ ਉਹਨਾਂ ਨੂੰ ਆਉਣ 'ਚ ਥੋੜ੍ਹੀ ਦਿੱਕਤ ਹੋਈ ਕਿ ਤੂਫਾਨ ਕਰਕੇ ਕਾਫੀ ਦਰਖਤ ਜਿਹੜੇ ਸੀ ਉਹ ਰੋਡ ਤੇ ਡਿੱਗੇ ਸੀਗੇ। ਫਿਰ ਵੀ ਫਾਇਰ ਬ੍ਰਿਗੇਡ ਜਿਹੜੀ ਹੈ ਬੜੀ ਟਾਈਮ ਨਾਲ ਪਹੁੰਚ ਗਈ ਸੀ, ਕਾਫੀ ਜਿਹੜਾ ਹੋਰ ਨੁਕਸਾਨ ਹੋਣ ਤੋਂ ਉਹਨਾਂ ਬਚਾ ਲਿਆ। ਸਵੇਰੇ ਫਿਰ ਅਸੀਂ ਦੁਪਹਿਰੀ ਇਹਨਾਂ ਨੂੰ ਕਾਲ ਕੀਤੀ ਤੇ ਦੂਜੀ ਗੱਡੀ ਫਿਰ ਹੁਣ ਸਾਡੇ ਕੋਲ ਪਹੁੰਚ ਗਈ ਔਰ ਬਹੁਤ ਵਧੀਆ ਤਰੀਕੇ ਨਾਲ ਰਾਤੀ ਵੀ ਜਿਹੜਾ ਸਾਡਾ ਕੋਆਪਰੇਟ ਕੀਤਾ ਸੀ, ਹੁਣ ਵੀ ਅੱਗ ਤੇ ਕਾਬੂ ਪਾ ਰਹੇ ਨੇ।
ਇਸ ਗਰੀਬ ਦਾ 5 ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਜਿਹੜਾ ਘੱਟੋ ਘੱਟ 3 ਲੱਖ ਰੁਪਏ ਇੱਥੇ ਕਰਜ਼ਾ ਹੈਗਾ ਜਿਹੜਾ ਜ਼ਿਮੀਂਦਾਰਾਂ ਦਾ ਇਹਨੇ ਦੇਣਾ। ਤੇ ਬਹੁਤ ਗਰੀਬ ਪਰਿਵਾਰ ਹੈਗਾ, ਛੋਟੇ ਛੋਟੇ ਬੱਚੇ ਹੈਗੇ ਨੇ ਤੇ ਸਾਡੀ ਬੇਨਤੀ ਹੈ ਕਿ ਇਹਦੀ ਵੱਧ ਤੋਂ ਵੱਧ ਜਿਹੜੀ ਹੈ ਉਹ ਮਦਦ ਕੀਤੀ ਜਾਵੇ। ਹੋਰ ਵੀ ਸਮਾਜ ਸੇਵੀ ਕੋਈ ਜਥੇਬੰਦੀ ਇਸ ਪਰਿਵਾਰ ਦੀ ਮਦਦ ਕਰਨਾ ਚਾਹੇ ਤਾਂ ਉਹ ਵੀ ਅੱਗੇ ਆ ਸਕਦੀ ਹੈ।
ਨੁਕਸਾਨ ਤੇ ਨਹੀਂ ਹੋਇਆ?
ਨਹੀਂ ਜੀ, ਜਾਨੀ ਮਾਲ ਤੋਂ ਵੈਸੇ ਤਾਂ ਬਚਾਅ ਹੋ ਗਿਆ। ਲਾਗੇ ਤਿੰਨ ਚਾਰ ਘਰ ਨੇ ਸਾਡੇ ਗੁੱਜਰਾਂ ਦੇ ਨੇ, ਬਾਕੀ ਪੂਰਾ ਪਿੰਡ ਹੈਗਾ ਇੱਥੇ। ਤੇ ਇਹ ਜਦੋਂ ਅੱਗ ਲੱਗੀ ਨਾ, ਉਦੋਂ ਸਾਰਾ ਮਹੱਲਾ ਹੀ ਆ ਗਿਆ, ਪਿੰਡ ਵਾਸੀ ਵੀ, ਆਪਣੇ ਗੁੱਜਰ ਵੀ ਸਾਰੇ।
ਮੈਂ ਦੇਖ ਰਿਹਾ ਜੀ ਲਾਗੇ ਡੰਗਰ ਕਿੰਨੇ ਬੱਝੇ ਆ ਲਾਗੇ?
ਤੇ ਕਾਫੀ ਡੰਗਰ ਸੀਗੇ, ਇਹਨਾਂ ਨੂੰ ਸਾਰਿਆਂ ਨੇ ਮਹੱਲੇ ਵਾਲਿਆਂ ਨੇ ਆ ਕੇ ਕੱਢਿਆ ਵਿਚਾਰਿਆਂ ਰਾਤ।
ਹਾਂ।
ਤੇ ਜਿਹੜਾ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਨਹੀਂ ਤਾਂ ਇਹ ਵਿਚਾਰੇ ਬੇਜ਼ਬਾਨ ਪਸ਼ੂ ਜਿਹੜੇ ਨੇ ਇਹ ਵੀ ਵਿੱਚੇ ਸੜ ਕੇ ਸੁਆਹ ਹੋ ਜਾਣੇ ਸੀਗੇ।
ਹਾਂ। ਹਾਂ।
ਸੋ ਲਾਗੇ ਪਿੰਡ ਪੈਂਦਾ ਹੈ, ਬੜਾ ਨੁਕਸਾਨ ਹੋਣਾ ਸੀ। ਇਹ ਤਾਂ ਚਲੋ ਮਾਲਕ ਦੀ ਕਿਰਪਾ ਹੋ ਗਈ ਕਿ ਸਾਰੇ ਲੋਕੀ ਇੱਥੇ ਇਕੱਠੇ ਹੋ ਗਏ ਤੇ ਲੋਕਾਂ ਨੇ ਬੜੀ ਹੈਲਪ ਕੀਤੀ ਰਾਤ, ਸਾਰੀ ਰਾਤ ਪੂਰਾ ਮਹੱਲਾ, ਪੂਰਾ ਪਿੰਡ ਜਿਹੜਾ ਇੱਥੇ ਰਿਹਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।